ਲਓ ਵੀ ਮਿੱਤਰੋ, ਸਾਡੇ ਬੰਦੇ ਖਾਣ ਡਏ ਰੋਟੀ ਤੇ ਡਾਈਨਿੰਗ ਟੇਬਲ ਬਣਾਇਆ ਆਪਾਂ ਇਹ ਵਾਲਾ ਸਾਰਿਆਂ ਦੇ ਖਾਣ ਨੂੰ। ਸਾਹਮਣੇ ਆ ਗਈ ਰਸੋਈ। ਸਤਿ ਸ੍ਰੀ ਅਕਾਲ ਵੀ ਮਿੱਤਰੋ, ਬਲੌਗ ਕਰਦਾ ਆਪਾਂ ਸਟਾਰਟ। ਤੇ ਅੱਜ ਰਾਤ ਕੀ ਕੀ ਹੁੰਦਾ, ਮੀਂਹ ਪੈਂਦਾ ਰਿਹਾ ਸਾਰੀ ਦਿਹਾੜੀ, ਗਾਡਰ ਖਲੋਤਾ, ਕਰੇਨਾਂ ਵੀ, ਗਾਡਰ ਦੂਜੇ ਵੀ ਕੱਢਣੇ ਆ। ਤੇ ਦੇਖਦੇ ਆ ਮਾਹੌਲ ਚਾਲ ਕੀ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਦਿਖਾਉਣੇ ਤੁਹਾਨੂੰ ਅੱਜ ਦਾ ਮਾਹੌਲ ਚਾਲ। ਰੋਟੀ ਖਾ ਲਈਏ ਆਪਾਂ। ਅੱਜ ਕੜ੍ਹੀ ਬਣੀ ਆ ਪਕੌੜਿਆਂ ਵਾਲੀ ਤੇ ਕੜ੍ਹੀ ਨਾਲ ਰੋਟੀ ਖਾਂਦੇ ਆ। गुप्ता बेचारा बहुत परेशान है, हैं?
अरे तुम नहीं ला के दे पा रहे हो यार, 10
इसको नींबू चाहिए, इसको नींबू चाहिए। जो भी इसकी हेल्प करना चाहता है, प्लीज नींबू पहुंचा देना। कौन सा रोड है, क्या बोलते हैं, अटल सेतु ब्रिज के नीचे है।
अटल सेतु ब्रिज के नीचे।
हाँ, इसको नींबू की सेवा कर देना। ਕੋਈ ਵੀ ਮੇਰਾ ਵੀਰ ਭਰਾ ਮੁੰਬਈ ਤੋਂ ਸਾਡਾ ਬਲੌਗ ਦੇਖਦਾ ਹੈ ਤੇ ਜਰੂਰ ਇਹਦੇ ਤੱਕ ਨਿੰਬੂ ਪਹੁੰਚਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਗਾ। ਓਕੇ, ਕਰ ਦੀ ਤੇਰੀ ਪ੍ਰਮੋਸ਼ਨ, ਠੀਕ ਹੈ। ਰੋਟੀ ਗੋਲ ਗੋਲ ਬਣਾਉਂਦਾ, ਬੁੜ੍ਹੀਆਂ ਨੂੰ ਫੇਲ ਕਰਦਾ ਹੈਂ।
फेल है ना, फेल है, कर दो नहीं है।
ਓਕੇ ਓਕੇ, ਤੇ ਮੇਰੀ ਪਾ ਲਈ।
ਹਾਂ।
ਚਲੋ ਫਿਰ ਮਿਰਚ ਬੜੀ ਲੈਣਾ ਤੂੰ ਹੈਂ।
12-13 ਲੱਗੀਆਂ, ਪਰ ਮਿਰਚ ਹੈਗੀ ਨਹੀਂ ਚਾਚੇ ਦੀ।
<laughs> ਸੁੱਟਤੀ ਉਹ। ਹਰੀ ਕੱਢ ਲਾ ਵਿੱਚੋਂ। ਵਿੱਚੋਂ ਬਹੁਤ ਬਹੁਤ ਹੈ, ਫੇਰ ਲੈ ਗਿਆ। ਚੱਲ ਵੀ ਮਿੱਤਰੋ, ਮਿਲਦੇ ਤੁਹਾਨੂੰ ਅੱਗੇ। ਲੋ ਵੀ ਮਿੱਤਰੋ, ਪਹਿਲਾ ਗਾਡਰ ਆਪਾਂ ਲੈ ਕੇ ਨਿਕਲ ਗਏ ਆ। ਹੁਣ ਦੇਖਦੇ ਆ ਸਲਿੱਪ ਮਾਰਦਾ ਜਾਂ ਕੀ ਕਰਦਾ। ਚਿੱਕੜ ਤੇ ਬਹੁਤ ਆ ਤੇ ਇਹ ਪਿੱਛੇ ਪੋਕਲੇਨ ਰੱਖੀ ਆ, ਜੇ ਸਲਿੱਪ ਸਲੁੱਪ ਕਰੂਗਾ ਤੇ ਆਪਾਂ ਕਰਾਂਗੇ ਤਾਂ ਪਿੱਛੇ ਪੋਕਲੇਨ ਲਾਵਾਂਗੇ। ਬੰਦੇ ਆਪਣੇ ਸਾਰੇ ਤੁਰੇ ਆਉਂਦੇ ਪਿੱਛੇ ਉਹ ਲੈਣ। ਦੇਖਦੇ ਕੀ ਮਾਹੌਲ ਚਾਲ ਬਣਦਾ। ਉਹ ਸਾਰੇ ਬੰਦੇ ਤੁਰੇ ਆਉਂਦੇ ਜਾਣ ਡਿਆ ਗਾਡਰ। ਇਹ ਬੇਬੀ ਵਾਲਾ ਅੱਗੇ ਜਾਂਦਾ, ਇਹਦੇ ਨਾਲ ਮੇਰਾ ਬੜਾ ਰੌਲਾ ਪਿਆ। इसके साथ मेरा बहुत झगड़ा है <laughs> साला, तीन चार बार मेरी पड़ा। हाँ, वो हैदराबाद से कर रहा था। ये बहुत बनता है ना यार, जैसे मान ले इतना उतना तो कंपनी।
इधर कीचड़ है।
हाँ, बोलो साइड करेंगे, रोको रोको, अपने आप साइड करेंगे, हैं? अभी साइड करेंगे तुरंत। और रुक जाए, ये निकलेगा नहीं ना, सरिया लगेगा। हाँ? सरिया टच निकल गया, निकल गया, निकल गैप रह गया थोड़ा। इनको रोड में बीच में कुछ नहीं लगाना चाहिए। वो खड़े देखो।
ਆਹ ਸਲਿੱਪ ਕਰਨ ਦਿਆ। ਲਾਓ ਪੋਕਲੈਨ ਪਿੱਛੇ। ਪੋਕਲੈਨ, ਪੋਕਲੈਨ ਲਾਓ। <laughs> This video. ਉਹ ਵੀ ਮਿੱਤਰੋ, ਕਰਦੇ ਕਰਾਉਂਦੇ ਪੋਕਲੈਨ ਲਾਉਂਦੇ ਲਾਉਂਦੇ ਨਿਕਲ ਹੀ ਗਿਆ। ਪੋਕਲੈਨ ਲਾਈ, ਮਗਰ ਚੱਲਣ ਡਿਆ, ਪਾਣੀ ਵੀ ਚੱਲਣ ਡਿਆ। ਚਲੋ ਵੀ, ਚਲੋ ਵੀ। ਇਹਨੇ ਖਾ ਲੈਣੀਆਂ ਅੱਜ, ਅੱਜ ਹੀ ਖਾ ਲੈਣੀਆਂ ਦੇਖੋ। ਚੱਲ ਪਾਸ਼ੋ, ਤੂੰ ਤੇ ਕਹਿੰਦਾ ਮੈਂ ਡਿਊਟੀ ਤੇ ਨਹੀਂ ਆਉਣਾ, ਹੁਣ ਕਿੱਦਾਂ ਆਇਆ ਉੱਠ ਕੇ? ਆਇਆ ਕਹਣਾ, ਚੱਲ ਜੀ ਨੀ। ਹੈਂ?
ਕੰਮ ਤੇ ਕਰਨੇ ਦੋ ਤਿੰਨ, ਤਾਂ ਕਰਕੇ ਮੈਂ ਕਿਹਾ ਚੱਲ।
ਅੱਛਾ, ਬਚ ਬਚਾ ਕੇ ਕਰਿਓ ਸਾਲਿਓ। ਲਓ ਵੀ, क्या हुआ जी?
गाड़ी कम।
हाँ, गाड़ी साइड करना पड़ेगा। एक वो दो रुको। ਆਪੇ ਆਉਣਗੇ, ਆਉਂਦਾ ਆ। ਤੇ ਆਪੇ ਢਾਉਣਗੇ। ਉਹ ਖਲੋਤਾ ਗਾੜੀ ਇੱਕ। ਨਾ, ਨਾ। ओके, वो मेरे साथ हो गया उसका, ਸੇਫਟੀ ਵਾਲੇ का फिर। ਉਹ ਵੀ ਮਿੱਤਰੋ, ਕਰਦੇ ਕਰਾਉਂਦਿਆਂ ਗਾਡਰ ਅੱਧ ਤੱਕ ਆ ਹੀ ਗਿਆ। ਚਿੱਕੜ ਬਹੁਤ। ਸੇਫਟੀ ਵਾਲੇ ਨੂੰ ਕਿੱਥੇ ਮੈਂ ਲਾ ਦੂੰ ਉਹਨੂੰ, ਗੱਲ ਤੇ ਕਰਕੇ ਵੇਖੇ ਮੇਰੇ ਨਾਲ। ਆਈਂ ਮੌਕਾ ਹੀ ਦੇਖਦੇ ਬਸ, ਸਾਨੂੰ ਭਾਵੇਂ ਪਿੰਡ ਹੀ ਜਾਣਾ ਪਵੇ। ਲਓ ਵੀ ਮਿੱਤਰੋ, ਕਰਤਾ ਹੀ ਕਾਂਡ ਉਹਨੇ। ਉਹ ਡਰਾਈਵਰ ਨੇ ਉਸੇ ਵੇਲੇ ਆਣ ਕੇ ਭਾਜੀ ਨੂੰ ਦੱਸਤਾ ਵੀ ਇਹ ਫੇਰ ਭੱਜਾ। ਉਹ ਕਿਸੇ ਦਾ ਨਾਂ ਨਹੀਂ ਲਾਉਂਦੇ, ਉਹ ਇਹਦਾ ਹੀ ਲਾਉਂਦੇ, ਪਵਨ ਦਾ ਹੀ ਗੱਲ।
ਮਾਮਾ, ਕਿਹੜੇ ਡਰਾਈਵਰ ਨੇ ਦੱਸਿਆ?
ਇਹਨੇ।
ਉਹ ਮਾਮਾ ਜਦੋਂ ਆ ਮਿਸਤਰੀ।
ਬੌਸ, ਰੱਬ ਨੇ ਮੌਕਾ ਦਿੱਤਾ ਕਿ ਗਾਡਰ ਲਾਹ ਲਓ। ਗਾਡਰ ਲਿਆ ਲਾਹ ਤੇ ਬੰਦੇ ਸਾਰੇ ਆਪਣੇ ਫਸ ਗਏ ਆ ਉਹ ਗਾਡਰਾਂ ਥੱਲੇ। ਦਿਖਾਉਣਾ ਤੁਹਾਨੂੰ ਕੋਲ, ਉਹ ਵੇ ਪਰੇ ਨੂੰ ਤੁਰੇ ਜਾਂਦੇ। ਤੇ ਗਾਡਰ ਆਪਾਂ ਲਾਹ ਲਿਆ, ਚੱਲ ਲੱਥ ਗਿਆ ਹੁਣ, ਕੋਈ ਨਹੀਂ, ਹੁਣ ਜਿੰਨਾ ਮਰਜ਼ੀ ਮੀਂਹ ਹੋ ਜਾਵੇ, ਨਹੀਂ ਟੈਨਸ਼ਨ। ਤੇ ਹੁਣ ਆਪਾਂ ਚੱਲਦੇ ਆਂ ਰੂਮ 'ਚ। ਤੇ ਬਸ ਅੱਜ ਦਾ ਵਲੌਗ ਇੰਨਾ ਕੁ ਹੀ ਹੋਇਆ, ਕੰਟੀਨਿਊ ਗਾਂਹ ਦੇਖਦੇ ਆਂ ਹੁੰਦਾ ਕਿ ਨਹੀਂ, ਕੀ ਮਾਹੌਲ ਚਾਲ ਬਣਦਾ ਗਾਂਹ, ਫਿਰ ਦੱਸਦੇ ਆਂ ਤੁਹਾਨੂੰ। ਕੀ ਟੂੰ ਟੂੰ ਕਰਦੀ ਐ? ਉਹ ਕਿ ਜਦੀ ਤਾਂ ਚੱਲ ਗਈ ਐ, ਠਾਂ ਕਰ ਦਿੰਦੇ ਆ। ਪੁੱਤਰ, ਘਬਰਾਣੇ ਕਾ ਨਹੀਂ। ਟੀਂ ਜੀ ਨਿਕਲੀ ਇਹਦੀ।
ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਆਂ ਕਿ ਪੋਡਕਾਸਟ ਕਰਦੇ ਆਂ। ਇੱਕ ਬੰਦੇ ਦਾ ਸੁਨੇਹਾ ਆਇਆ ਵੀ ਤੂੰ ਜਦੋਂ ਪਿੰਡ ਆਇਆ ਦੱਸੀਂ, ਆਪਾਂ ਪੋਡਕਾਸਟ ਕਰਨਾ। ਉਹ ਵੀ ਮਿੱਤਰੋ, ਫੋਨ ਆ ਗਿਆ ਸੀ, ਗੱਲ ਆਪਣੀ ਵਿੱਚੇ ਰਹਿ ਗਈ। ਮੈਂ ਕਹਿਣ ਲੱਗਾ ਕਿ ਪੋਡਕਾਸਟ ਦਾ ਆਇਆ ਆਪਾਂ ਨੂੰ ਆਫਰ, ਕਿੱਦਾਂ ਕਰੀਏ? ਦੱਸਿਓ ਕਮੈਂਟ ਕਰਕੇ, ਕਰ ਦਈਏ ਫਿਰ ਪੋਡਕਾਸਟ, ਖੋਲ੍ਹ ਦਈਏ ਭੇਤ ਲੋਕਾਂ ਦੇ ਜਿਨ੍ਹਾਂ ਨੇ ਸਾਡੇ ਨਾਲ ਮਾੜੀਆਂ ਕੀਤੀਆਂ। ਮੀਂਹ ਹਟ ਗਿਆ ਲੱਗਦਾ, ਨਹੀਂ ਬਹੁਤ ਜ਼ਿਆਦਾ ਪੈਣ ਡਿਆ ਮੀਂਹ। ਕੁਝ ਬੰਦੇ ਉੱਧਰ ਬੈਠੇ ਆ, ਕੁਝ ਇੱਧਰ ਬੈਠੇ ਆ ਤੇ ਮਾਹੌਲ ਚਾਲ ਹੈਗਾ ਪੂਰਾ ਗਰਮ। ਦੱਸਿਓ ਕਮੈਂਟ ਕਰਕੇ ਕਿ ਪੋਡਕਾਸਟ ਕਰੀਏ ਫਿਰ ਆਪਾਂ ਜਦੋਂ ਪਿੰਡ ਆਏ, ਭੇਤ ਖੋਲ੍ਹਦੇ ਆ। ਇੱਕ ਬੰਦੇ ਦਾ ਫੋਨ ਆਇਆ, ਜੇ ਕੋਈ ਹੋਰ ਵੀ ਕਰਦੇ ਆ ਸਿਸਟਮ। ਚੱਲ ਯਾਰ, ਜਿੱਦਾਂ ਵੀ ਆ ਦੱਸਾਂਗੇ ਤੁਹਾਨੂੰ। ਇਹ ਰੱਖਣਾ ਆਪਾਂ ਤੁਹਾਡੇ ਲਈ ਸਰਪ੍ਰਾਈਜ਼। ਚੱਕ ਦਿਆਂਗੇ ਫੱਟੇ, ਨੱਪ ਦਿਆਂਗੇ ਕਿੱਲੀ, ਸੁਬਹ ਜਲੰਧਰ ਤੇ ਸ਼ਾਮੀਂ ਦਿੱਲੀ। ਤੇ ਬਾਕੀ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਾਇਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਲੌਗ ਦੇਖ ਕੇ ਨਾ ਛੱਡ ਕੇ ਜਾਇਆ ਕਰੋ, ਉਹਨੂੰ ਲਾਈਕ ਵੀ ਕਰਕੇ ਜਾਇਆ ਕਰੋ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਕਰਕੇ ਜਾਇਆ ਕਰੋ। ਆਪਾਂ ਨਵਾਂ ਨਵੇਂ ਤੁਹਾਡੇ ਲਈ ਅਗਾਂਹ ਬਲੌਗ ਲੈ ਕੇ ਆਵਾਂਗੇ, ਕਿਉਂਕਿ ਆਪਾਂ ਹੁਣ ਪਿੰਡ ਵੀ ਜਾਣਾ ਵਾ, ਅਗਾੜੀ ਮੇਲਾ, ਮੇਲੇ ਦੇ ਪ੍ਰੋਗਰਾਮ ਦਿਖਾਵਾਂਗੇ ਤੁਹਾਨੂੰ। ਬਾਕੀ ਹੋਰ ਵੀ ਜਿੱਥੇ ਘੁੰਮਾਂਗੇ ਫਿਰਾਂਗੇ। ਇੱਕ ਆਪਣੇ ਯਾਰ ਦੋਸਤ ਦਾ ਹੀ ਫੋਨ ਆਇਆ, ਸ਼ਰਮਾ ਜੀ ਦਾ। ਸ਼ਰਮਾ ਜੀ ਕਹਿੰਦੇ ਕਿ ਤੁਹਾਨੂੰ ਲੈ ਕੇ ਜਾਵਾਂਗੇ ਨਵੀਆਂ ਨਵੀਆਂ ਜਗ੍ਹਾ ਤੇ ਤੇ ਨਵੇਂ ਨਵੇਂ ਬਲੌਗ। ਤੇ ਆ ਜਾਓ ਵੀ ਮਿੱਤਰੋ, ਜੁੜੇ ਰਹੋ ਤੁਸੀਂ ਆਪਣੇ ਨਾਲ। ਉਹ ਵੀ ਮਿੱਤਰੋ, ਸਵੇਰ ਦੇ ਵੱਜ ਗਏ ਨੇ 9 ਤੇ ਰਾਤ ਆਪਾਂ ਗਾਡਰ ਲਾਹ ਕੇ ਆਣ ਕੇ ਸੌਂ ਗਏ। ਬਲੌਗ ਚਾਲੂ ਕਰੀਏ ਕਿ ਖਤਮ ਕਰੀਏ, ਇਹ ਸੋਚਿਆ ਨਹੀਂ। ਸੋਚਦਾ ਮੈਂ ਕੀ ਕਰਾਂ, ਚਾਲੂ ਕਰਾਂ ਨਵਾਂ ਕਿ ਜਾਂ ਖਤਮ ਕਰਾਂ। ਤੇ ਮੀਂਹ ਬਹੁਤ ਪੈਣ ਡਿਆ, ਪਤਾ ਲੱਗਦਾ ਨਾ ਪਹਾੜਾਂ ਵਾਲੀ ਸਾਈਡ ਤੋਂ ਹੀ, ਇੱਧਰੋਂ ਵੀ ਪੂਰਾ ਐਂ ਛਾਇਆ ਪਿਆ। ਤੇ ਅੱਜ ਹੈਗਾ ਸ਼ਾਮ 5-6 ਵਜੇ ਤੱਕ ਮੀਂਹ ਮੀਂਹ ਆ। ਤੇ ਦੇਖਦੇ ਆ ਕੀ ਬਣਦਾ, ਕੀ ਮਾਹੌਲ ਚਾਲ ਆ। ਤੇ ਬੰਦੇ ਸਾਡੇ ਰੋਟੀਆਂ ਨਾਲ ਲੜਨ ਡਏ। ਹੈਂ?
ਰਾਤ ਵਾਲੀ ਕੜੀ ਪਈ ਕੜੀ।
ਸਾਲਾ ਦੋ ਦੋ ਗਲਾਸੀਆਂ ਲਈ ਫਿਰਦਾ।
ਪਤਾ ਵਾ।
ਬੰਦੇ ਸਾਡੇ ਰੋਟੀਆਂ ਨਾਲ ਲੜਨ ਡਏ। ਕੀ ਗੱਲ ਜੀ? ਚੱਲਣ ਡਈਆਂ ਰੋਟੀਆਂ। ਮੈਨੂੰ ਮਿਲੀ ਨਹੀਂ, ਮੈਨੂੰ ਮਿਲੀ ਨਹੀਂ, ਮੈਂ ਏਦਾਂ ਚੱਲਿਆ। ओ गुप्ता, मेरे को ऐसे आटा दे दे, मैं वहाँ बना लूंगा।
अरे पाजी।
मेरे को ऐसे दे दे, दो तीन पेड़ा मैं बना लूंगा।
कुछ नहीं मिलेगा, पहले मेरी बात सुनो।
हाँ।
नारियल की दाल ले लेना, मसाले
ਪਹਿਲੇ ਤੂੰ ਮੈਨੂੰ ਰੋਟੀ ਬਣਾ ਕੇ ਦੇ।
भेज देना।
हाँ, किसको लेके भेजना? ऐसे दे।
रोटी तो बन रही है, उधर देखो ना।
ऐसे दे दे मेरे को ये दो पेड़ा, मैं रूम पे मैं खाया ही नहीं।
क्यों? तुम रूम पे बोलते हो खाते नहीं, तो ले लो ना।
ले लो रोटी।
ले लो, ले लो।
दे दे।
रोटी और सब्जी।
ਉਹ ਪਾਏ ਬੋਰਡ ਸਾਡੇ ਤੇ। ਤੇਰਾ ਭਲਾ ਹੋ ਜੇ ਤੇਰਾ, ਇੰਨਾ ਪਾਣੀ ਕਿੱਥੋਂ ਆ ਗਿਆ?
ਨੀਵੀਂ ਨਾ ਜਗ੍ਹਾ।
ਉਹ ਟੀਨਾਂ ਪਈਆਂ ਇੱਧਰਲੀਆਂ ਨਾਲ, ਉਹ ਹਨੇਰੀ ਵੀ ਆਈ।
ਹਨੇਰੀ ਵਗਿਆ ਰਾਤ।
ਉਹ ਟੀਨਾਂ ਪਈਆਂ ਮੋਟੀਆਂ। ਰੋਡ ਤੋਂ ਪਈਆਂ ਹਜੇ।
ਅੱਧਾ ਡੁੱਬ ਗਿਆ ਮੋਟਰਸਾਈਕਲ। ਮਾਹੌਲ ਚਾਲ ਬਹੁਤ ਖਰਾਬ ਹੋ ਗਿਆ। ਰਾਤ ਦਾ ਹੀ ਹਨੇਰਾ ਇੰਨਾ ਕੁ, ਰਾਤ ਦਾ ਹੀ ਆਉਂਦਾ ਜ਼ੋਰ।
ਜਦੋਂ ਆਪਾਂ ਰੂਮ 'ਚ ਆ ਗਏ ਉਦੋਂ
ਜਦੋਂ ਆ ਗਏ, ਰੂਮ ਚ ਆਣ ਕੇ ਪੈ ਗਏ ਨਾ,
ਉਹ ਤੋਂ ਬਾਅਦ ਚ ਮੀਂਹ ਪੂਰਾ।
ਉਦੋਂ ਬਸ ਥੋੜੇ ਟਾਈਮ ਬਾਅਦ ਹੀ ਸ਼ੁਰੂ ਹੋ ਗਿਆ। ਬੱਤੀ ਵੀ ਲਿਸ਼ਕਦੀ ਜ਼ੋਰ ਜ਼ੋਰ ਸੇ। ਪੱਥਰਾਂ 'ਚ ਨਿਕਲਦਾ।
ਮੈਂ ਬਾਕੀ ਸਲਾਹ।
ਹੁਣ ਨਿਕਲਦਾ ਪਹਾੜਾਂ ਦੇ ਵਿੱਚੋਂ ਪੂਰਾ ਧੂੰਆਂ ਨਿਕਲਦਾ। ਹੈਂ? ਬੱਦਲ ਵੀ ਛਾਏ ਪਏ। ਹੇਮਕੁੰਟ ਸਾਹਿਬ ਆਹੋ, ਜਾਣਾ ਹੈ। ਕਿੰਨੀ ਕਦੋਂ? ਅਗਲੀ ਫੇਰ ਨਹੀਂ ਜਾਣਾ।
ਪਹਾੜਾਂ ਦਾ ਨਜ਼ਾਰਾ, ਬੱਦਲਵਾਈ।